ਭਾਵੇਂ ਕਾਂਗਰਸ ਚ ਹੈ, ਭਾਵੇਂ ਝਾੜੂ ਵਾਲੇ ਦਾ ਹੈ, ਭਾਵੇਂ ਦੂਜੇ ਹੈ, ਬਾਦਲ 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 ਤੇ ਅਕਾਲੀ ਦਲ ਤੋਂ, ਬਾਦਲ ਤੇ ਅਕਾਲੀ ਦਲ ਤੋਂ ਡਰਦੇ ਆ। ਮੁੱਖ ਮੰਤਰੀ ਤਾਂ kejriwal ਦੀ ਚਮਚਾਗਿਰੀ ਕਰਨ ਤੇ ਲੱਗਿਆ ਹੈ, ਉਹਨੂੰ ਕੋਈ ਫਿਕਰ ਨਹੀਂ ਹੈ। ਕਹਿੰਦਾ ਨਹੀਂ ਪੰਜਾਬ 'ਚ ਕੋਈ ਨਾ ਕੋਈ ਕਤਲ ਹੋ ਰਿਹਾ ਹੈ, ਫਿਰੌਤੀਆਂ ਲਿਖੀ ਜਾ ਰਹੀਆਂ, ਘਰ ਘਰ ਅਹ, ਲੋਕੀ ਤੰਗ ਹੋਏ ਬੈਠੇ ਹੈ ਕਿਉਂਕਿ ਮੁੱਖ ਮੰਤਰੀ ਹੈ ਹੀ ਨਹੀਂ।
ਪਰਸੋਂ ਰਾਏਕੋਟ ਚ, ਕੱਲ ਬਟਾਲੇ ਗੋਲੀ ਚੱਲੀ ਹੈ, ਬੰਦਾ ਮਾਰਤਾ ਜੀ।
ਦੇਖੋ, ਹਰ ਰੋਜ਼ ਕੋਈ ਨਾ ਕੋਈ ਕਤਲ ਹੋ ਰਿਹਾ ਹੈ, ਫਿਰੌਤੀਆਂ ਲਿਖੀ ਜਾ ਰਹੀਆਂ। ਜਗਰਾਉਂ ਆਪਣਾ ਕਬੱਡੀ ਖਿਡਾਰੀ ਮਾਰਤਾ, ਅੱਜ ਬਟਾਲੇ ਮਾਰਤਾ, ਤੇ ਲੁੱਟ ਖੋਹ, ਫਿਰੌਤੀਆਂ, ਘਰ ਘਰ ਅਹ, ਲੋਕੀ ਤੰਗ ਹੋਏ ਬੈਠੇ ਹੈ ਕਿਉਂਕਿ ਮੁੱਖ ਮੰਤਰੀ ਹੈ ਹੀ ਨਹੀਂ। ਮੁੱਖ ਮੰਤਰੀ ਤਾਂ kejriwal ਦੀ ਚਮਚਾਗਿਰੀ ਕਰਨ ਤੇ ਲੱਗਿਆ ਹੈ, ਉਹਨੂੰ ਕੋਈ ਫਿਕਰ ਨਹੀਂ ਹੈ। ਕਹਿੰਦਾ ਨਹੀਂ ਪੰਜਾਬ 'ਚ। ਇਹ ਤੋਂ ਮਾੜਾ ਮੁੱਖ ਮੰਤਰੀ ਨਹੀਂ ਹੋ ਸਕਦਾ ਇਹਦੇ ਵਰਗਾ।
ਸਰ, ਅੱਜ ਸ਼੍ਰੋਮਣੀ ਕਮੇਟੀ ਦੀ ਚੋਣ ਹੋ ਰਹੀ ਹੈ, ਕਿੰਨੀ ਕੁ ਅ, ਅਕਾਲੀ ਦਲ ਨੂੰ ਆਸ ਆਪਣੇ ਉਮੀਦਵਾਰ?
ਪਰਮਾਤਮਾ ਦੀ ਬਖਸ਼ਿਸ਼ ਹੋਣੀ ਹੈ, ਚੜ੍ਹਦੀ ਕਲਾ।
ਸਰ, ਇੱਕ ਮੁਕਤਸਰ ਦੇ ਵਿੱਚ ਪ੍ਰੋਗਰਾਮ ਸੀ, bhagwantmann ਪੰਤਾਲੀ ਮਿੰਟ ਤੁਹਾਡੇ ਤੇ ਹੀ ਸਰ ਬੋਲਦਾ ਰਿਹਾ ਜੀ।
ਉਹਦੀ ਦੱਸਾਂ ਕਿ ਸਮੱਸਿਆ ਕੀ ਹੈ, ਕਿਉਂਕਿ ਇੱਕ ਚੀਜ਼ ਜੋ ਉਹਨੇ ਕੰਮ ਕੀਤਾ ਉਹ ਤਾਂ ਦੱਸ ਨਹੀਂ ਸਕਦਾ, ਕੋਈ ਕੀਤਾ ਨਹੀਂ। ਫਿਰ ਚੌਵੀ ਘੰਟੇ ਅ, ਸਾਰਿਆਂ 'ਚ ਇੱਕੋ ਹੀ ਬਿਮਾਰੀ ਪੈ ਗਈ ਹੈ, ਭਾਵੇਂ ਕਾਂਗਰਸ 'ਚ ਹੈ, ਭਾਵੇਂ ਝਾੜੂ ਵਾਲੇ ਦਾ ਹੈ, ਭਾਵੇਂ ਦੂਜੇ ਹੈ, ਬਾਦਲ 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 ਤੇ ਅਕਾਲੀ ਦਲ ਤੋਂ, ਬਾਦਲ ਤੇ ਅਕਾਲੀ ਦਲ ਤੋਂ ਡਰਦੇ ਆ। ਭਾਵੇਂ ਕਾਂਗਰਸ 'ਚ ਹੈ, ਭਾਵੇਂ ਝਾੜੂ ਵਾਲੇ ਦਾ ਹੈ, ਭਾਵੇਂ ਦੂਜੇ ਹੈ, ਬਾਦਲ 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 ਤੇ ਅਕਾਲੀ ਦਲ ਤੋਂ, ਬਾਦਲ ਤੇ ਅਕਾਲੀ ਦਲ ਤੋਂ ਡਰਦੇ ਆ। ਮੁੱਖ ਮੰਤਰੀ ਤਾਂ kejriwal ਦੀ ਚਮਚਾਗਿਰੀ ਕਰਨ ਤੇ ਲੱਗਿਆ ਹੈ, ਉਹਨੂੰ ਕੋਈ ਫਿਕਰ ਨਹੀਂ ਹੈ। ਕਹਿੰਦਾ ਨਹੀਂ ਪੰਜਾਬ 'ਚ ਕੋਈ ਨਾ ਕੋਈ ਕਤਲ ਹੋ ਰਿਹਾ ਹੈ, ਫਿਰੌਤੀਆਂ ਲਿਖੀ ਜਾ ਰਹੀਆਂ, ਘਰ ਘਰ ਅਹ, ਲੋਕੀ ਤੰਗ ਹੋਏ ਬੈਠੇ ਹੈ ਕਿਉਂਕਿ ਮੁੱਖ ਮੰਤਰੀ ਹੈ ਹੀ ਨਹੀਂ।
ਪਰਸੋਂ ਰਾਏਕੋਟ ਚ, ਕੱਲ ਬਟਾਲੇ ਗੋਲੀ ਚੱਲੀ ਹੈ, ਬੰਦਾ ਮਾਰਤਾ ਜੀ।
ਦੇਖੋ, ਹਰ ਰੋਜ਼ ਕੋਈ ਨਾ ਕੋਈ ਕਤਲ ਹੋ ਰਿਹਾ ਹੈ, ਫਿਰੌਤੀਆਂ ਲਿਖੀ ਜਾ ਰਹੀਆਂ। ਜਗਰਾਉਂ ਆਪਣਾ ਕਬੱਡੀ ਖਿਡਾਰੀ ਮਾਰਤਾ, ਅੱਜ ਬਟਾਲੇ ਮਾਰਤਾ, ਤੇ ਲੁੱਟ ਖੋਹ, ਫਿਰੌਤੀਆਂ, ਘਰ ਘਰ ਅਹ, ਲੋਕੀ ਤੰਗ ਹੋਏ ਬੈਠੇ ਹੈ ਕਿਉਂਕਿ ਮੁੱਖ ਮੰਤਰੀ ਹੈ ਹੀ ਨਹੀਂ। ਮੁੱਖ ਮੰਤਰੀ ਤਾਂ kejriwal ਦੀ ਚਮਚਾਗਿਰੀ ਕਰਨ ਤੇ ਲੱਗਿਆ ਹੈ, ਉਹਨੂੰ ਕੋਈ ਫਿਕਰ ਨਹੀਂ ਹੈ। ਕਹਿੰਦਾ ਨਹੀਂ ਪੰਜਾਬ 'ਚ। ਇਹ ਤੋਂ ਮਾੜਾ ਮੁੱਖ ਮੰਤਰੀ ਨਹੀਂ ਹੋ ਸਕਦਾ ਇਹਦੇ ਵਰਗਾ।
ਸਰ, ਅੱਜ ਸ਼੍ਰੋਮਣੀ ਕਮੇਟੀ ਦੀ ਚੋਣ ਹੋ ਰਹੀ ਹੈ, ਕਿੰਨੀ ਕੁ ਅ, ਅਕਾਲੀ ਦਲ ਨੂੰ ਆਸ ਆਪਣੇ ਉਮੀਦਵਾਰ?
ਪਰਮਾਤਮਾ ਦੀ ਬਖਸ਼ਿਸ਼ ਹੋਣੀ ਹੈ, ਚੜ੍ਹਦੀ ਕਲਾ।
ਸਰ, ਇੱਕ ਮੁਕਤਸਰ ਦੇ ਵਿੱਚ ਪ੍ਰੋਗਰਾਮ ਸੀ, bhagwantmann ਪੰਤਾਲੀ ਮਿੰਟ ਤੁਹਾਡੇ ਤੇ ਹੀ ਸਰ ਬੋਲਦਾ ਰਿਹਾ ਜੀ।
ਉਹਦੀ ਦੱਸਾਂ ਕਿ ਸਮੱਸਿਆ ਕੀ ਹੈ, ਕਿਉਂਕਿ ਇੱਕ ਚੀਜ਼ ਜੋ ਉਹਨੇ ਕੰਮ ਕੀਤਾ ਉਹ ਤਾਂ ਦੱਸ ਨਹੀਂ ਸਕਦਾ, ਕੋਈ ਕੀਤਾ ਨਹੀਂ। ਫਿਰ ਚੌਵੀ ਘੰਟੇ ਅ, ਸਾਰਿਆਂ 'ਚ ਇੱਕੋ ਹੀ ਬਿਮਾਰੀ ਪੈ ਗਈ ਹੈ, ਭਾਵੇਂ ਕਾਂਗਰਸ 'ਚ ਹੈ, ਭਾਵੇਂ ਝਾੜੂ ਵਾਲੇ ਦਾ ਹੈ, ਭਾਵੇਂ ਦੂਜੇ ਹੈ, ਬਾਦਲ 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 ਤੇ ਅਕਾਲੀ ਦਲ ਤੋਂ, ਬਾਦਲ ਤੇ ਅਕਾਲੀ ਦਲ ਤੋਂ ਡਰਦੇ ਆ। ਭਾਵੇਂ ਕਾਂਗਰਸ 'ਚ ਹੈ, ਭਾਵੇਂ ਝਾੜੂ ਵਾਲੇ ਦਾ ਹੈ, ਭਾਵੇਂ ਦੂਜੇ ਹੈ, ਬਾਦਲ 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 ਤੇ ਅਕਾਲੀ ਦਲ ਤੋਂ, ਬਾਦਲ ਤੇ ਅਕਾਲੀ ਦਲ ਤੋਂ ਡਰਦੇ ਆ। ਮੁੱਖ ਮੰਤਰੀ ਤਾਂ kejriwal ਦੀ ਚਮਚਾਗਿਰੀ ਕਰਨ ਤੇ ਲੱਗਿਆ ਹੈ, ਉਹਨੂੰ ਕੋਈ ਫਿਕਰ ਨਹੀਂ ਹੈ। ਕਹਿੰਦਾ ਨਹੀਂ ਪੰਜਾਬ 'ਚ।
ਕੋਈ ਨਾ ਕੋਈ ਕਤਲ ਹੋ ਰਿਹਾ ਹੈ, ਫਿਰੌਤੀਆਂ ਲਿਖੀ ਜਾ ਰਹੀਆਂ, ਘਰ ਘਰ ਅਹ, ਲੋਕੀ ਤੰਗ ਹੋਏ ਬੈਠੇ ਹੈ ਕਿਉਂਕਿ ਮੁੱਖ ਮੰਤਰੀ ਹੈ ਹੀ ਨਹੀਂ।
ਪਰਸੋਂ ਰਾਏਕੋਟ ਚ, ਕੱਲ ਬਟਾਲੇ ਗੋਲੀ ਚੱਲੀ ਹੈ, ਬੰਦਾ ਮਾਰਤਾ ਜੀ।
ਦੇਖੋ, ਹਰ ਰੋਜ਼ ਕੋਈ ਨਾ ਕੋਈ ਕਤਲ ਹੋ ਰਿਹਾ ਹੈ, ਫਿਰੌਤੀਆਂ ਲਿਖੀ ਜਾ ਰਹੀਆਂ। ਜਗਰਾਉਂ ਆਪਣਾ ਕਬੱਡੀ ਖਿਲਾੜੀ ਮਾਰਤਾ, ਅੱਜ ਬਟਾਲੇ ਮਾਰਤਾ, ਤੇ ਲੁੱਟ ਖੋਹ, ਫਿਰੌਤੀਆਂ, ਘਰ ਘਰ ਅਹ, ਲੋਕੀ ਤੰਗ ਹੋਏ ਬੈਠੇ ਹੈ ਕਿਉਂਕਿ ਮੁੱਖ ਮੰਤਰੀ ਹੈ ਹੀ ਨਹੀਂ। ਮੁੱਖ ਮੰਤਰੀ ਤਾਂ kejriwal ਦੀ ਚਮਚਾਗਿਰੀ ਕਰਨ ਤੇ ਲੱਗਿਆ ਹੈ, ਉਹਨੂੰ ਕੋਈ ਫਿਕਰ ਨਹੀਂ ਹੈ, ਕਹਿੰਦਾ ਨਹੀਂ ਪੰਜਾਬ 'ਚ। ਇਹ ਤੋਂ ਮਾੜਾ ਮੁੱਖ ਮੰਤਰੀ ਨਹੀਂ ਹੋ ਸਕਦਾ ਇਹਦੇ ਵਰਗਾ।
ਸਰ, ਅੱਜ ਸ਼੍ਰੋਮਣੀ ਕਮੇਟੀ ਦੀ ਚੋਣ ਹੋ ਰਹੀ ਹੈ, ਕਿੰਨੀ ਕੁ ਅ, ਅਕਾਲੀ ਦਲ ਨੂੰ ਆਸ ਆਪਣੇ ਉਮੀਦਵਾਰ?
ਪਰਮਾਤਮਾ ਦੀ ਬਖਸ਼ਿਸ਼ ਹੋਣੀ ਹੈ, ਚੜ੍ਹਦੀ ਕਲਾ।
ਸਰ, ਇੱਕ ਮੁਕਤਸਰ ਦੇ ਵਿੱਚ ਪ੍ਰੋਗਰਾਮ ਸੀ, bhagwantmann ਪੰਤਾਲੀ ਮਿੰਟ ਤੁਹਾਡੇ ਤੇ ਹੀ ਸਰ ਬੋਲਦਾ ਰਿਹਾ ਜੀ।
ਉਹਦੀ ਦੱਸਾਂ ਕਿ ਸਮੱਸਿਆ ਕੀ ਹੈ, ਕਿਉਂਕਿ ਇੱਕ ਚੀਜ਼ ਜੋ ਉਹਨੇ ਕੰਮ ਕੀਤਾ ਉਹ ਤਾਂ ਦੱਸ ਨਹੀਂ ਸਕਦਾ, ਕੋਈ ਕੀਤਾ ਨਹੀਂ। ਫਿਰ ਚੌਵੀ ਘੰਟੇ ਅ, ਸਾਰਿਆਂ 'ਚ ਇੱਕੋ ਹੀ ਬਿਮਾਰੀ ਪੈ ਗਈ ਹੈ, ਭਾਵੇਂ ਕਾਂਗਰਸ 'ਚ ਹੈ, ਭਾਵੇਂ ਝਾੜੂ ਵਾਲੇ ਦਾ ਹੈ, ਭਾਵੇਂ ਦੂਜੇ ਹੈ, ਬਾਦਲ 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 ਤੇ ਅਕਾਲੀ ਦਲ ਤੋਂ, ਬਾਦਲ ਤੇ ਅਕਾਲੀ ਦਲ ਤੋਂ ਡਰਦੇ ਆ।